ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਤੁਸੀਂ ਦੇਖਦੇ ਹੋ ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਜਿਹੜੀ ਪੰਜਾਬ ਦੀ ਰਾਜਨੀਤੀ ਹੈ, ਕਹਿੰਦੇ ਵੀ ਬ੍ਰਹਮਾ ਜੀ ਜਿਹੜੇ ਨੇ ਉਹ ਸਾਰੀ ਸ੍ਰਿਸ਼ਟੀ ਦੇ ਜਿਹੜੇ ਰਚੈਤਾ ਹੈਗੇ ਨੇ, ਤੇ ਕਹਿੰਦੇ ਵੀ ਪੰਜਾਬ ਦੇ ਬਾਰੇ ਉਹ ਵੀ ਕੋਈ ਇਦਾਂ ਦੀ ਐਕਸਪੈਕਟੇਸ਼ਨ ਜਿਹੜੀ ਹੈ ਜਾਂ ਉਹ ਵੀ ਉਹਦੇ ਭਵਿੱਖ ਬਾਰੇ ਜਿਹੜਾ ਨਹੀਂ ਦੱਸ ਸਕਦੇ ਕਿ ਉਹ ਰਾਜਨੀਤੀ ਕਿੱਧਰ ਨੂੰ ਜਾਏਗੀ। ਦੂਜੀ ਗੱਲ ਉੱਪਰ ਦੀ ਕਹਿੰਦੇ ਵੀ ਅਸੀਂ ਜਿਹੜੀ ਹੈ ਬਹੁਮਤ ਲਿਆ ਰਹੇ ਹਾਂ।
ਇੱਕ ਤਾਂ ਅਮਿਤ ਸ਼ਾਹ ਕੋਈ ਝੂਠ ਨਹੀਂ ਬੋਲ ਰਹੇ। ਜਿਹੜੀਆਂ ਸਾਡੇ ਕੋਲ ਖਬਰਾਂ ਨੇ ਪਿਛਲੇ 15-20 ਦਿਨਾਂ ਤੋਂ, ਅਸੀਂ ਇਸ ਕਿਸਮ ਦੀ ਇੱਕ ਸਟੋਰੀ ਦੀ ਨਾ ਜਿੱਦਾਂ ਪੈੜ ਨੱਪੀ ਹੋਈ ਹੈਗੀ ਆ।
ਜੀ। ਹੂੰ
ਸੋ ਬਿਲਕੁਲ ਅਮਿਤ ਸ਼ਾਹ ਬਿਲਕੁਲ ਸੱਚ ਬੋਲ ਰਹੇ ਆ ਵੀ ਪੰਜਾਬ ਬਾਰੇ ਉਹਨਾਂ ਨੂੰ ਹਲੇ ਕੁਝ ਨਹੀਂ ਨਜ਼ਰ ਆ ਰਿਹਾ।
ਹੂੰ ਜੀ।
ਉਹਨਾਂ ਦਾ ਇਸ ਵੇਲੇ ਮੇਨ ਜਿਹੜਾ ਸੂਤਰਧਾਰ ਹੈਗਾ ਉਹ ਜਲੰਧਰ ਤੋਂ ਛਪਦਾ ਇੱਕ ਪੰਜਾਬੀ ਦਾ ਅਖਬਾਰ ਹੈ, ਉਹਦੇ ਐਡੀਟਰ ਆ ਜਿਹੜੇ ਹਨਾ, ਉਹ ਉਹਦੇ ਰਾਹੀਂ ਅਮਿਤ ਸ਼ਾਹ ਜਿਹੜੀ ਹੈਗੀ ਆ ਵੱਖ-ਵੱਖ ਸਟਰੀਮਸ ਤੇ ਕੰਮ ਕਰ ਰਹੇ ਆ ਵੀ ਅਸੀਂ ਕਿਹੜੀ ਧਿਰ ਨੂੰ ਜਾਣਾ।
ਹੂੰ ਜੀ। ਹੂੰ
ਅਮਿਤ ਸ਼ਾਹ ਦਾ ਇੱਕ ਇਹ ਹੈਗਾ ਵੀ ਪੰਜਾਬ ਵਿੱਚ ਜੇ ਕਾਂਗਰਸ ਮਜ਼ਬੂਤ ਹੋ ਕੇ ਆਉਂਦੀ ਆ, ਜਿਹਦੀਆਂ ਕਿ ਸੰਭਾਵਨਾਵਾਂ ਨੇ, ਸੋ ਉਹਦੀ ਹਾਰ ਹੁੰਦੀ ਆ।
ਹੂੰ ਜੀ।
ਹੁਣ ਅਮਿਤ ਸ਼ਾਹ ਕਾਂਗਰਸ ਨੂੰ ਤੋੜ ਦੇਣ ਲਈ, ਇੱਕ ਤਾਂ ਤੁਸੀਂ ਦੇਖੋ ਰਾਣਾ ਗੁਰਜੀਤ ਤੋੜ ਲਿਆ ਉਹਨਾਂ ਨੇ।
ਜੀ।
ਰਾਣਾ ਗੁਰਜੀਤ ਸਿੰਘ ਕਾਂਗਰਸ ਦਾ ਸੀਨੀਅਰ ਲੀਡਰ ਹੈਗਾ, ਕਾਂਗਰਸ ਦੇ ਵਿਰੁੱਧ ਰੈਲੀ ਕਰ ਰਿਹਾ ਹੈ ਹਨਾ।
ਹੂੰ ਹੂੰ ਹੂੰ
It means ਇੱਕ ਉਹ ਵੀ ਕਾਂਗਰਸ ਕਮਜ਼ੋਰ ਹੋਵੇ, ਕਾਂਗਰਸ ਕਮਜ਼ੋਰ ਹੋਵੇ।
ਕਿਤੇ ਨਾ ਕਿਤੇ ਪਾੜ ਪੈ ਗਿਆ ਹੋਇਆ ਜੀ। ਹੂੰ
ਇਸ ਲਈ ਅਮਿਤ ਸ਼ਾਹ ਹੁਣ ਚਾਹ ਰਹੇ ਆ ਵੀ ਆਮ ਆਦਮੀ ਪਾਰਟੀ ਬਿਲਕੁਲ ਤਬਾਹ ਨਾ ਹੋਵੇ।
ਹੂੰ ਹੂੰ
ਅਰਵਿੰਦ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਦੀਆਂ ਸਰਗਰਮੀਆਂ ਨੂੰ ਅਮਿਤ ਸ਼ਾਹ ਦਾ ਥਾਪੜਾ ਪ੍ਰਾਪਤ ਹੈ ਵੀ ਤੁਸੀਂ ਪੰਜਾਬ 'ਚ ਸਰਗਰਮੀ ਕਰੋ, ਜਮਾ ਹੀ ਨਾ ਮਰ ਜਿਓ, ਕੁਛ ਨਾ ਕੁਛ ਤਾਂ ਲੈ ਕੇ ਡਿੱਗੋ।
ਜੀ। ਹੂੰ
ਅਮਿਤ ਸ਼ਾਹ ਨੂੰ ਆਇਆ ਵੀ ਅਕਾਲੀਆਂ ਚੋਂ ਕਿਹੜੀ ਧਿਰ ਨਾਲ ਕਰਨਾ, ਜਿਹੜੀ ਧਿਰ ਸਾਨੂੰ ਮਜ਼ਬੂਤ ਲੱਗੀ ਉਹ ਸੰਪਰਕ ਦੋਵਾਂ ਨਾਲ ਰੱਖ ਰਹੇ ਆ।
ਉਹਦੇ ਨਾਲ ਅਸੀਂ ਜੀ। ਹੂੰ
ਹੁਣ ਕਿਤੇ ਇਹ ਨਾ ਹੋਵੇ ਵੀ ਸੁਖਬੀਰ ਸਿੰਘ ਬਾਦਲ ਵਾਲਾ ਧੜਾ, ਭਾਰਤੀ ਜਨਤਾ ਪਾਰਟੀ ਤੇ ਆਮ ਆਦਮੀ ਪਾਰਟੀ ਇਹ ਇੱਕ ਪਾਸੇ ਹੋ ਜਾਣ ਤੇ ਪੰਜ ਮੈਂਬਰੀ ਕਮੇਟੀ ਤੇ ਕਾਂਗਰਸ ਆ ਜਿਹੜੀਆਂ ਉਹ ਵੱਖਰੀਆਂ ਵੱਖਰੀਆਂ ਲੜਨਗੇ ਹਨਾ।
ਹੂੰ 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 ਜੀ, ਵੱਖਰੀਆਂ ਵੱਖਰੀਆਂ ਹੋ ਜਾਣ ਮਤਲਬ। ਜੀ ਜੀ।
ਵੀ ਇਹ ਇਸੇ ਕਰਕੇ ਅਮਿਤ ਸ਼ਾਹ ਨੂੰ ਸਮਝ ਨਹੀਂ ਆ ਰਿਹਾ ਵੀ ਪੰਜਾਬ ਨੇ ਜਾਣਾ ਕਿੱਧਰ ਆ।
ਪਿਛਲੇ ਦਿਨੀ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ, ਉਹਨਾਂ ਦੀ ਇੰਟਰਵਿਊ ਇੱਕ ਸਾਹਮਣੇ ਆਉਂਦੀ ਹੈ ਜਿਸ ਦੇ ਵਿੱਚ ਉਹ ਪੰਜਾਬ ਦੀ ਰਾਜਨੀਤੀ ਨੂੰ ਲੈ ਕੇ ਇੱਕ ਵੱਖਰੇ ਕਿਸਮ ਦੀ ਜਿਹੜੀ ਟਿੱਪਣੀ ਜਿਹੜੀ ਕਰਦੇ ਹੈਗੇ ਨੇ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਤੁਸੀਂ ਦੇਖਦੇ ਹੋ ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਜਿਹੜੀ ਪੰਜਾਬ ਦੀ ਰਾਜਨੀਤੀ ਹੈ, ਕਹਿੰਦੇ ਵੀ ਬ੍ਰਹਮਾ ਜੀ ਜਿਹੜੇ ਨੇ ਉਹ ਸਾਰੀ ਸ੍ਰਿਸ਼ਟੀ ਦੇ ਜਿਹੜੇ ਰਚੈਤਾ ਹੈਗੇ ਨੇ, ਤੇ ਕਹਿੰਦੇ ਵੀ ਪੰਜਾਬ ਦੇ ਬਾਰੇ ਉਹ ਵੀ ਕੋਈ ਇਦਾਂ ਦੀ ਐਕਸਪੈਕਟੇਸ਼ਨ ਜਿਹੜੀ ਹੈ ਜਾਂ ਉਹ ਵੀ ਉਹਦੇ ਭਵਿੱਖ ਬਾਰੇ ਜਿਹੜਾ ਨਹੀਂ ਦੱਸ ਸਕਦੇ ਕਿ ਉਹ ਰਾਜਨੀਤੀ ਕਿੱਧਰ ਨੂੰ ਜਾਏਗੀ। ਦੂਜੀ ਗੱਲ ਉੱਪਰ ਦੀ ਕਹਿੰਦੇ ਵੀ ਅਸੀਂ ਜਿਹੜੀ ਹੈ ਬਹੁਮਤ ਲਿਆ ਰਹੇ ਹਾਂ। ਇੱਥੇ ਹਿੰਦੂ ਪੱਤਰਕਾਰ ਹੈਗੇ ਨੇ ਮਿਸਟਰ ਦੀਪਕ, ਉਹਨਾਂ ਨੇ ਇੱਕ ਹੋਰ ਮੁੱਦਾ ਚੁੱਕਿਆ ਕਿ ਉਹ ਕਹਿੰਦੇ ਫਿਰ ਕੀ ਇਹ ਬ੍ਰਹਮਾ ਜੀ ਤੋਂ ਵੀ ਆਪਣੇ ਆਪ ਨੂੰ ਉੱਪਰ ਦੱਸਦੇ ਹੈਗੇ ਨੇ, ਤੇ ਜੇ ਕਿਤੇ ਕਿਸੇ ਗੈਰ ਹਿੰਦੂ ਨੇ ਟਿੱਪਣੀ ਕੀਤੀ ਹੁੰਦੀ ਤੇ ਹੁਣ ਤੱਕ ਕੀ ਖਿਲਾਰੇ ਪੈ ਜਾਣੇ ਸੀ।
ਹਾਂ ਹੋ ਜਾਂਦਾ ਹੁਣ।
ਦੋਨਾਂ ਨੂੰ ਕਿਵੇਂ ਦੇਖਦੇ ਹੋ?
ਹਾਂ, ਇੱਕ ਤਾਂ ਅਮਿਤ ਸ਼ਾਹ ਕੋਈ ਝੂਠ ਨਹੀਂ ਬੋਲ ਰਹੇ। ਜਿਹੜੀਆਂ ਸਾਡੇ ਕੋਲ ਖਬਰਾਂ ਨੇ ਪਿਛਲੇ 15-20 ਦਿਨਾਂ ਤੋਂ, ਅਸੀਂ ਇਸ ਇਸ ਕਿਸਮ ਦੀ ਇੱਕ ਸਟੋਰੀ ਦੀ ਨਾ ਜਿੱਦਾਂ ਪੈੜ ਨੱਪੀ ਹੋਈ ਹੈਗੀ ਆ।
ਜੀ। ਹੂੰ
ਸੋ ਬਿਲਕੁਲ ਅਮਿਤ ਸ਼ਾਹ ਬਿਲਕੁਲ ਸੱਚ ਬੋਲ ਰਹੇ ਆ ਵੀ ਪੰਜਾਬ ਬਾਰੇ ਉਹਨਾਂ ਨੂੰ ਹਲੇ ਕੁਝ ਨਹੀਂ ਨਜ਼ਰ ਆ ਰਿਹਾ।
ਹੂੰ ਜੀ।
ਉਹਨਾਂ ਨੇ ਬਹੁਤ ਸਾਰੀਆਂ 3-4 ਸਟਰੀਮਸ ਚਲਾਈਆਂ ਹੋਈਆਂ।
ਹੂੰ
ਉਹਨਾਂ ਦਾ ਇਸ ਵੇਲੇ ਮੇਨ ਜਿਹੜਾ ਸੂਤਰਧਾਰ ਹੈਗਾ ਉਹ ਜਲੰਧਰ ਤੋਂ ਛਪਦਾ ਇੱਕ ਪੰਜਾਬੀ ਦਾ ਅਖਬਾਰ ਹੈ, ਉਹਦੇ ਐਡੀਟਰ ਆ ਜਿਹੜੇ ਹਨਾ, ਉਹ ਉਹਦੇ ਰਾਹੀਂ ਅਮਿਤ ਸ਼ਾਹ ਜਿਹੜੀ ਹੈਗੀ ਆ ਵੱਖ-ਵੱਖ ਸਟਰੀਮਸ ਤੇ ਕੰਮ ਕਰ ਰਹੇ ਆ ਵੀ ਅਸੀਂ ਕਿਹੜੀ ਧਿਰ ਨੂੰ ਜਾਣਾ।
ਹੂੰ ਜੀ। ਹੂੰ
ਉਸ ਅਖਬਾਰ ਦੇ ਮਾਲਕ ਦਾ ਭਗਵੰਤ ਮਾਨ ਦੀ ਸਰਕਾਰ ਨਾਲ ਪੰਗਾ ਪੈ ਗਿਆ ਸੀ, ਉਹਨਾਂ ਤੇ ਕੇਸ ਦਰਜ ਹੋਇਆ ਸੀਗਾ।
ਹੂੰ ਹੂੰ ਹੂੰ
ਸੋ ਉਹ ਕੇਸ 'ਚੋਂ ਗ੍ਰਿਫਤਾਰੀ ਕਰਨ ਦੀਆਂ ਸੰਭਾਵਨਾਵਾਂ ਸੀਗੀਆਂ। ਫਿਰ ਸਾਡੀ ਜਾਣਕਾਰੀ ਅਨੁਸਾਰ ਬਈ ਅਮਿਤ ਸ਼ਾਹ ਦੇ ਦਖਲ ਨਾਲ ਉਹ ਕੇਸ ਖਤਮ ਹੁੰਦਾ, ਉਸ ਅਖਬਾਰ ਦੇ ਇਸ਼ਤਿਹਾਰ ਆ ਜਿਹੜੇ ਉਹਨੂੰ ਵਾਪਸ ਮਿਲਣੇ ਹੋ ਜਾਂਦੇ ਆ।
ਉਹ ਹੂੰ ਦੁਬਾਰਾ ਲੱਗਣੇ ਚਾਲੂ ਹੋ ਜਾਂਦੇ।
ਸੋ ਪਿਛਲੇ ਦਿਨੀ ਮੁੱਖ ਮੰਤਰੀ ਭਗਵੰਤ ਮਾਨ ਉਸ ਜਿਸ ਐਡੀਟਰ ਨੂੰ ਉਹ ਗ੍ਰਿਫਤਾਰ ਕਰਨਾ ਚਾਹ ਰਹੇ ਸੀ ਉਹਦੇ ਪੈਰੀ ਹੱਥ ਲਾਉਂਦੇ ਦੇਖੇ ਗਏ ਆ।
ਹੂੰ ਹੂੰ ਉਹਨਾਂ ਦੇ ਪੈਰੀ ਹੱਥ ਲਾਏ। ਹੂੰ
ਹੁਣ ਜਿਹੜੀ ਸਾਡੇ ਕੋਲ ਜਿਹੜੀ ਖਬਰ ਹੈਗੀ ਆ ਵੀ ਉਸ ਐਡੀਟਰ ਦੇ ਰਾਹੀਂ ਅਮਿਤ ਸ਼ਾਹ ਪੰਜਾਬ ਵਿੱਚ ਖੇਡ ਖੇਡ ਰਹੇ ਹੈਗੇ ਆ।
ਹੂੰ
ਉਹ ਤੁਸੀਂ ਦੇਖੋ ਅਮਿਤ ਸ਼ਾਹ ਦਾ ਇੱਕ ਇਹ ਹੈਗਾ ਵੀ ਪੰਜਾਬ ਵਿੱਚ ਜੇ ਕਾਂਗਰਸ ਮਜ਼ਬੂਤ ਹੋ ਕੇ ਆਉਂਦੀ ਆ, ਜਿਹਦੀਆਂ ਕਿ ਸੰਭਾਵਨਾਵਾਂ ਨੇ, ਸੋ ਉਹਦੀ ਹਾਰ ਹੁੰਦੀ ਆ।
ਹੂੰ ਜੀ।
ਹੁਣ ਅਮਿਤ ਸ਼ਾਹ ਕਾਂਗਰਸ ਨੂੰ ਤੋੜ ਦੇਣ ਲਈ, ਇੱਕ ਤਾਂ ਤੁਸੀਂ ਦੇਖੋ ਰਾਣਾ ਗੁਰਜੀਤ ਤੋੜ ਲਿਆ ਉਹਨਾਂ ਨੇ।
ਜੀ।
ਰਾਣਾ ਗੁਰਜੀਤ ਸਿੰਘ ਕਾਂਗਰਸ ਦਾ ਸੀਨੀਅਰ ਲੀਡਰ ਹੈਗਾ, ਕਾਂਗਰਸ ਦੇ ਵਿਰੁੱਧ ਰੈਲੀ ਕਰ ਰਿਹਾ ਹੈ ਹਨਾ।
ਹੂੰ ਹੂੰ ਹੂੰ
It means ਇੱਕ ਉਹ ਵੀ ਕਾਂਗਰਸ ਕਮਜ਼ੋਰ ਹੋਵੇ, ਕਾਂਗਰਸ ਕਮਜ਼ੋਰ ਹੋਵੇ।
ਕਿਤੇ ਨਾ ਕਿਤੇ ਪਾੜ ਪੈ ਗਿਆ ਹੋਇਆ ਜੀ। ਹੂੰ
ਦੂਜਾ, ਦਿੱਲੀ ਦੀਆਂ ਚੋਣਾਂ ਤੋਂ ਬਾਅਦ ਇਹ ਮੈਸੇਜ ਆਇਆ ਸੀ ਵੀ ਐਸ ਸੂਨ ਐਸ ਭਾਜਪਾ ਦੀ ਸਰਕਾਰ ਬਣਦੀ ਆ, ਅਰਵਿੰਦ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਦੁਬਾਰਾ ਗ੍ਰਿਫਤਾਰ ਹੋਣਗੇ।
ਹੂੰ
ਉਹ ਨਹੀਂ ਗ੍ਰਿਫਤਾਰ ਹੋਏ।
ਜੀ।
ਅਮਿਤ ਸ਼ਾਹ ਨੂੰ ਇਹ ਲੱਗ ਰਿਹਾ ਵੀ ਜੇ ਪੰਜਾਬ ਵਿੱਚ ਆਮ ਆਦਮੀ ਪਾਰਟੀ ਬਿਲਕੁਲ ਤਬਾਹ ਹੋ ਗਈ ਤਾਂ ਕਾਂਗਰਸ ਬਹੁਤ ਮਜ਼ਬੂਤ ਧਿਰ ਦੇ ਤੌਰ ਤੇ ਸਾਹਮਣੇ ਆਊਗੀ।
ਹੂੰ ਮਤਲਬ ਫਿਰ ਇਹਨਾਂ ਦਾ ਕੰਟਰੋਲ ਰਹੇਗਾ ਹੀ ਨਹੀਂ।
ਹਾਂ, ਵੀ ਕਾਂਗਰਸ ਨੇ ਇੰਨੀ ਮਜ਼ਬੂਤ ਹੋ ਜਾਣਾ ਵੀ ਸਾਨੂੰ ਤਾਂ ਕਿਸੇ ਨੇ ਬੇੜੀਆਂ ਵੱਟੇ ਨਹੀਂ ਪੁੱਛਣਾ।
ਹੂੰ ਹੂੰ
ਇਸ ਲਈ ਅਮਿਤ ਸ਼ਾਹ ਹੁਣ ਚਾਹ ਰਹੇ ਆ ਵੀ ਆਮ ਆਦਮੀ ਪਾਰਟੀ ਬਿਲਕੁਲ ਤਬਾਹ ਨਾ ਹੋਵੇ।
ਹੂੰ ਹੂੰ ਹੂੰ
ਅਰਵਿੰਦ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਦੀਆਂ ਸਰਗਰਮੀਆਂ ਨੂੰ ਅਮਿਤ ਸ਼ਾਹ ਦਾ ਥਾਪੜਾ ਪ੍ਰਾਪਤ ਹੈ ਵੀ ਤੁਸੀਂ ਪੰਜਾਬ 'ਚ ਸਰਗਰਮੀ ਕਰੋ, ਜਮਾ ਹੀ ਨਾ ਮਰ ਜਿਓ, ਕੁਛ ਨਾ ਕੁਛ ਤਾਂ ਲੈ ਕੇ ਡਿੱਗੋ ਹਨਾ।
ਜੀ। ਹੂੰ ਹੂੰ ਹੂੰ
ਉਹ ਤੋਂ ਬਾਅਦ ਅਕਾਲੀ ਪੋਲਿਟਿਕਸ 'ਚ ਜਿੰਨੀ ਕਵਰੇਜ ਪੰਜਾਬੀ ਦੇ ਅਜੀਤ ਅਖਬਾਰ ਵੱਲੋਂ 5 ਮੈਂਬਰੀ ਭਰਤੀ ਕਮੇਟੀ ਨੂੰ ਦਿੱਤੀ ਜਾ ਰਹੀ ਆ ਹਨਾ, ਹਾਲਾਂਕਿ ਉਹਦਾ ਸਿੱਖ ਵਿਰੋਧੀ ਸਟੈਂਡ ਰਿਹਾ, ਪਰ 5 ਮੈਂਬਰੀ ਭਰਤੀ ਕਮੇਟੀ ਦੀ ਜਿਹੜੀ ਹੋ ਰਹੀ ਹੈ ਸਰਗਰਮੀ, ਉਹਨੂੰ ਜਿੰਨੀ ਵੱਡੀ ਰਿਪੋਰਟਿੰਗ ਦਿੱਤੀ ਉਹਨੂੰ ਜਾ ਰਿਹਾ, ਕਾਲਮ ਦਿੱਤੇ ਜਾ ਰਹੇ ਆ।
ਹੂੰ ਜੀ।
It means ਉਹ ਇਹ ਰਾਹ ਵੀ ਖੁੱਲਾ ਰੱਖ ਰਹੇ ਆ।
ਮਤਲਬ ਚਾਰੇ ਬੰਨੇ ਹੀ ਰੱਖ ਰਹੇ ਆ।
ਇਹ ਅਮਿਤ ਸ਼ਾਹ ਇਹ ਰਾਹ ਵੀ ਖੁੱਲਾ ਰੱਖ ਰਹੇ ਆ ਤੇ ਸੁਖਬੀਰ ਬਾਦਲ ਵਾਲਾ ਰਾਹ ਵੀ ਖੁੱਲਾ ਰੱਖ ਰਹੇ ਆ।
ਹੂੰ ਹੂੰ
ਅਮਿਤ ਸ਼ਾਹ ਨੂੰ ਆਇਆ ਵੀ ਅਕਾਲੀਆਂ ਚੋਂ ਕਿਹੜੀ ਧਿਰ ਨਾਲ ਕਰਨਾ, ਜਿਹੜੀ ਧਿਰ ਸਾਨੂੰ ਮਜ਼ਬੂਤ ਲੱਗੀ ਉਹ ਸੰਪਰਕ ਦੋਵਾਂ ਨਾਲ ਰੱਖ ਰਹੇ ਆ।
ਉਹਦੇ ਨਾਲ ਅਸੀਂ ਜੀ। ਹੂੰ
ਹੁਣ ਕਿਤੇ ਇਹ ਨਾ ਹੋਵੇ ਵੀ ਸੁਖਬੀਰ ਸਿੰਘ ਬਾਦਲ ਵਾਲਾ ਧੜਾ, ਭਾਰਤੀ ਜਨਤਾ ਪਾਰਟੀ ਤੇ ਆਮ ਆਦਮੀ ਪਾਰਟੀ ਇਹ ਇੱਕ ਇੱਕ ਪਾਸੇ ਹੋ ਜਾਣ ਤੇ ਪੰਜ ਮੈਂਬਰੀ ਕਮੇਟੀ ਤੇ ਕਾਂਗਰਸ ਆ ਜਿਹੜੀਆਂ ਉਹ ਵੱਖਰੀਆਂ ਵੱਖਰੀਆਂ ਲੜਨਗੇ, ਹਨਾ।
ਹੂੰ ਜੀ ਵੱਖਰੀਆਂ ਵੱਖਰੀਆਂ ਹੋ ਜਾਣ ਮਤਲਬ। ਜੀ ਜੀ।
ਵੀ ਇਹ ਇਸੇ ਕਰਕੇ ਅਮਿਤ ਸ਼ਾਹ ਨੂੰ ਸਮਝ ਨਹੀਂ ਆ ਰਿਹਾ ਵੀ ਪੰਜਾਬ ਨੇ ਜਾਣਾ ਕਿੱਧਰ ਆ।
ਹੂੰ
ਉਹ 4-5 ਟਰੈਕਸ ਤੇ ਕੰਮ ਕਰ ਰਹੇ ਆ, ਕਿਸੇ ਵੀ ਟਰੈਕ ਤੋਂ ਸਫਲਤਾ।
ਹੂੰ ਮਤਲਬ ਇਹ ਟਿੱਪਣੀ ਫਿਰ ਕਿਤੇ ਨਾ ਕਿਤੇ ਅਸਲੀਅਤ ਦੇ ਵਿੱਚੋਂ ਸਾਹਮਣੇ ਆਈ ਹੈ।
ਬਿਲਕੁਲ ਬਿਲਕੁਲ। ਵੀ ਤੁਸੀਂ ਦੇਖੋ, ਰਵਨੀਤ ਬਿੱਟੂ ਕੋਈ ਜਾਦੂ ਨਹੀਂ ਕਰ ਸਕਦਾ ਪੰਜਾਬ 'ਚ, ਸੁਨੀਲ ਜਾਖੜ ਕੋਈ ਜਾਦੂ ਨਹੀਂ ਕਰ ਸਕਦਾ, ਰਾਣਾ ਗੁਰਜੀਤ ਲੈ ਦੇ ਕੇ 5 ਸੀਟਾਂ ਕੱਢ ਲੈਣਗੇ ਜਿਹੜੀਆਂ ਉਹ ਕਪੂਰਥਲੇ ਵਾਲੀਆਂ, ਪਰ ਬਾਕੀ ਦਿਆਂ ਦਾ ਕੀ ਬਣੂਗਾ?
ਹੂੰ ਬਿਲਕੁਲ। ਹੂੰ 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 ਜੀ।
ਸੋ ਇਸ ਕਰਕੇ ਪੰਜਾਬ ਦੀ ਤਾਣੀ ਭਾਜਪਾ ਦੇ ਲੀਡਰਾਂ ਲਈ ਵਾਕਈ ਉਲਝੀ ਹੋਈ ਹੈ।
ਹੂੰ ਹੂੰ
ਉਹਨਾਂ ਦਾ ਮੁੱਖ ਨਿਸ਼ਾਨਾ ਹੁਣ ਕਾਂਗਰਸ ਨੂੰ ਤੋੜਨਾ ਹੈ, ਕਾਂਗਰਸ ਨੂੰ ਕਮਜ਼ੋਰ ਕਰਨਾ।
ਹੂੰ
ਇਹ ਹੁਣ ਕਾਂਗਰਸ ਦੀ ਲੀਡਰਸ਼ਿਪ ਨੇ ਦੇਖਣਾ ਵੀ ਅਸੀਂ ਅਮਿਤ ਸ਼ਾਹ ਦੀ ਖੇਡ ਵਿੱਚ ਫਸਣਾ ਜਾਂ ਆਪ ਮਜ਼ਬੂਤ ਰਹਿ ਕੇ ਅਗਲੀਆਂ ਚੋਣਾਂ ਵਿੱਚ ਆਪਣੀ ਜਿਹੜੀ ਕਾਰਵਾਈ ਪਾਉਣੀ ਹੈਗੀ ਆ।
ਵੀ ਕਿੱਧਰ ਨੂੰ। ਹੂੰ ਜੀ ਬਿਲਕੁਲ ਜੀ।